ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਇੱਕ ਬਹੁਤ ਹੀ ਜ਼ਰੂਰੀ requirement ਹੈ ਜੀ। ਅੱਗੇ ਵੀ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਸੀ, ਬਾਕੀ ਹੁਣ ਗਰਮੀਆਂ ਗਰਮੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀਆਂ ਜ਼ਰੂਰਤਾਂ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਗਰਮੀਆਂ ਦੇ ਵਿੱਚ ਕੰਮ ਵੀ ਬਹੁਤ ਜ਼ਿਆਦਾ ਵੱਧ ਜਾਂਦਾ ਵਾ ਤੇ ਸੰਗਤ ਦਾ ਇਸ ਟਾਈਮ ਗਰਮੀਆਂ ਦੇ ਵਿੱਚ ਆਉਣਾ ਜਾਣਾ ਵੀ ਬਹੁਤ ਘੱਟ ਜਾਂਦਾ। ਤੇ ਅਸੀਂ ਖੜ੍ਹੇ ਹਾਂ ਇਸ ਟਾਈਮ ਜਿੱਥੇ ਬਿਲਡਿੰਗ ਬਣ ਰਹੀ ਆ, ਸਾਡੇ ਸੁਪਨਿਆਂ ਦੇ ਘਰ ਦਾ ਦਫ਼ਤਰ ਬਣਦਾ। ਦਫ਼ਤਰ ਦੇ ਵਿੱਚ ਅਸੀਂ ਗਾਡਰ ਬਾਲੇ ਪਾ ਰਹੇ ਹਾਂ ਜੀ, ਸੀਮੈਂਟ ਦੇ ਬਾਲੇ ਗਾਡਰ ਪਾ ਕੇ ਤੇ ਟਾਈਲਾਂ ਪਾ ਕੇ ਇਹ ਛੱਤ ਬਣਾਉਣੀ ਆ। ਸਾਨੂੰ ਜ਼ਰੂਰਤ ਹੈ ਜੀ ਗਾਡਰਾਂ ਦੀ। ਅਸੀਂ ਪਹਿਲਾਂ ਵੀ ਬੇਨਤੀ ਕਰੀ ਸੀ ਜੀ, ਇਹ 13 ਫੁੱਟੇ ਗਾਡਰ ਤਿੰਨ ਪੀਸ ਚਾਹੀਦੇ, 14 ਫੁੱਟੇ 22 ਪੀਸ ਚਾਹੀਦੇ ਆ ਜੀ, 15 ਫੁੱਟੇ ਦੋ ਪੀਸ ਚਾਹੀਦੇ ਆ ਜੀ, 16 ਫੁੱਟੇ ਨੌ ਪੀਸ ਚਾਹੀਦੇ ਆ ਤੇ 17.5 ਫੁੱਟੇ ਨੌ ਪੀਸ ਚਾਹੀਦੇ ਆ, 22 ਫੁੱਟੇ ਨੌ ਚਾਹੀਦੇ ਆ ਜੀ। ਟੋਟਲ ਇਹ 54 ਗਾਡਰਾਂ ਦੀ ਜ਼ਰੂਰਤ ਹੈ ਜੀ। ਜੇ ਕਿਸੇ ਭੈਣ ਭਰਾ ਕੋਲੇ ਪੁਰਾਣੇ ਗਾਡਰ ਪਏ ਆ, ਧੰਨਵਾਦ ਕਰਦੇ ਆ। ਪਹਿਲਾਂ ਬਾਈ ਜੀ ਹੁਣਾਂ ਨੇ ਮੁੱਲਾਂਪੁਰ ਤੋਂ ਗਾਡਰ ਭੇਜੇ ਵੀ ਆ ਸਾਡੇ ਕੋਲੇ, 23-24 ਗਾਡਰ ਆ ਵੀ ਗਏ ਆ। ਤੇ ਸਾਡੇ ਪੁਰਾਣੇ ਘਰੇ ਗਾਡਰ ਪਏ ਆ, ਸਾਨੂੰ ਉਹੀ ਤੁਸੀਂ ਭੇਜ ਦਿਓ, ਸਾਡਾ ਉਹਨਾਂ ਦੇ ਨਾਲ ਹੀ ਕੰਮ ਚੱਲਦਾ ਹੋ ਜਾਊਗਾ ਜੀ, ਤਾਂ ਜੋ ਅਸੀਂ ਛੇਤੀ ਤੋਂ ਛੇਤੀ ਇਹ ਛੱਤ ਪਾ ਸਕੀਏ। ਤੇ ਇੱਕ ਸਾਡੀ ਜਿਹੜੀ requirement ਹੈ ਜੀ ਮੈਡੀਸਨ ਦੀ ਹੈ, ਦਵਾਈਆਂ ਦੀ। ਇਹ ਜਨਰਲ ਮੈਡੀਸਨਸ ਨੇ ਜਿਹੜੀਆਂ ਹਸਪੀਟਲ ਦੇ ਵਿੱਚ ਯੂਜ਼ ਹੁੰਦੀਆਂ ਸਾਡੇ, ਹਨਾ। ਤੇ ਇਹਨਾਂ ਦਵਾਈਆਂ ਦੀ ਬਹੁਤ ਜ਼ਰੂਰਤ ਹੈ ਹਸਪੀਟਲ ਦੇ ਵਿੱਚ। ਤੇ ਇਹ ਤੁਸੀਂ ਪੂਰੀ ਲਿਸਟ ਸਾਤੋਂ ਉੱਦਾਂ ਵੀ ਲੈ ਸਕਦੇ ਹੋ ਫੋਨ ਕਰਕੇ। ਤੇ ਇਹ ਦਵਾਈਆਂ ਜ਼ਰੂਰ ਪਹੁੰਚਦੀਆਂ ਕਰੋ, ਕਿਉਂਕਿ ਸਾਡੇ ਸੁਪਨਿਆਂ ਦੇ ਘਰ ਦੀਆਂ ਸਾਰੀਆਂ ਜ਼ਰੂਰਤਾਂ, ਰਾਸ਼ਨ ਪਾਣੀ, ਕੱਪੜੇ, ਦਵਾਈਆਂ, ਹਰ ਚੀਜ਼।